ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲੱਕੀ ਕਰਾਲੀ ਤੇ ਤੁਸੀਂ ਦੇਖ ਰਹੇ ਹੋ Team Sports. ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਿਹਾ ਮਾਝੇ ਦਾ ਮਝੈਲ, ਬਿਲਕੁਲ ਬਾਰਡਰ ਦੇ ਨਾਲ ਉਹਨਾਂ ਦਾ ਪਿੰਡ ਆ ਪੱਧਰੀ, raja padri। ਸੋ ਬੜੇ ਲੰਮੇ ਸਮੇਂ ਤੋਂ ਕਬੱਡੀ ਖੇਡ ਰਹੇ ਨੇ, ਬਹੁਤ ਟੌਪ ਦੇ ਕਬੱਡੀ ਖੇਡ ਰਹੇ ਨੇ, ਟੌਪ ਟੌਪ ਦੇ ਲੱਖਾਂ ਰੁਪਈਆਂ ਦੇ ਜੱਫੇ ਲਾਏ ਨੇ ਇਸ ਪਹਿਲਵਾਨ ਨੇ, ਇਸ ਨੌਜਵਾਨ ਨੇ। ਚੋਬਰ ਦੀ ਗੱਲਬਾਤ ਕਰਦੇ ਹਾਂ raja padri ਦੀ। raja padri ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ Team Sports ਤੇ।
Thank you ਭਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਵੇਖਣ ਵਾਲਿਆਂ ਨੂੰ ਤੇ Team Sports ਦਾ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ।
Thank you so much ਪਹਿਲਵਾਨ ਜੀ। ਵਧੀਆ ਖੇਡਦੇ ਹੋ, ਫੜਾਈਆਂ ਬਹੁਤ ਸੋਹਣੀਆਂ, ਜਿੰਨੀ ਹਾਈਟ ਆ, ਕਿਉਂਕਿ ਮਦਨਾ ਬੰਦਾ ਲੱਤਾਂ ਨੂੰ ਪੈਂਦਾ ਹੁੰਦਾ, ਪਰ ਤੁਸੀਂ ਲੰਮੀ ਹਾਈਟ ਦੇ ਬਾਵਜੂਦ ਵੀ ਲੱਤਾਂ ਨੂੰ ਰੀਚ ਕਰਦੇ ਹੋ।
ਹਾਂਜੀ।
ਇਹ ਸਪੈਸ਼ਲ ਕੋਈ ਡਾਈ ਵਾਲੀ ਜਿਹੜੀ ਐਕਸਰਸਾਈਜ਼ ਕਰਦੇ ਹੋ ਜਾਂ ਵੈਸੇ ਨੈਚੁਰਲ ਬਾਡੀ ਦੇ ਵਿੱਚ ਇਹ ਚੀਜ਼ਾਂ?
ਨਹੀਂ ਭਾਈ, ਇਹ ਨੈਚੁਰਲ ਹੀ ਆ, ਸ਼ੁਰੂ ਤੋਂ ਇੱਕੋ ਲਗਾ ਹੀ ਖੇਡਦੇ ਆ, ਸ਼ੁਰੂ ਤੋਂ ਜਿੱਦਾਂ ਪਿੰਡ ਤੋਂ ਖੇਡਦੇ ਆ, ਇਹੋ ਲਗਾ ਚੱਲੀ ਆਇਆ ਤੇ ਇਹੋ ਪੱਕਾ ਹੋ ਗਿਆ ਆਪਣਾ।
ਅੱਛਾ, ਹੂੰ, ਕੀ ਬਾਤ ਹੈ।
ਹਾਂਜੀ।
ਅੱਛਾ ਰਾਜੇ, ਜੇ ਗੱਲ ਕਰੀਏ ਤੁਹਾਡੀ ਕਬੱਡੀ ਦੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇੰਟਰਨੈਸ਼ਨਲ ਲੈਵਲ ਤੇ ਖੇਡਦਿਆਂ ਨੂੰ, ਤੇ ਕਿੰਨੇ ਸਾਲ ਬੇਸਿਕਲੀ ਆਪਾਂ ਗੱਲ ਕਰੀਏ ਪਿੰਡ ਤੋਂ ਸਾਰੇ ਕਬੱਡੀ ਖੇਡਦੇ ਹੁੰਦੇ, ਪਰ ਕਿੰਨੇ ਕੁ ਸਾਲ ਹੋ ਗਏ ਜਦੋਂ ਤੁਸੀਂ ਚਮਕੇ ਆ?
ਮੈਨੂੰ ਭਾਜੀ ਸਟਾਰਟਿੰਗ ਜਿਹੜੀ ਆਪਣੀ ਸਟਾਰਟਿੰਗ ਹੋਈ ਹੈ ਦੋ ਹਜ਼ਾਰ ਤੇਰਾਂ ਚ ਸਟਾਰਟਿੰਗ ਕੀਤੀ ਹੈ ਤੇ ਦੋ ਹਜ਼ਾਰ ਉੱਨੀ ਚ ਮੈਂ ਪਹਿਲੀ ਵਾਰ ਬਾਹਰ ਆਇਆ।
ਹੂੰ,
ਪਹਿਲਾਂ ਮਲੇਸ਼ੀਆ ਗਿਆ, ਫਿਰ ਕੈਨੇਡਾ ਆਇਆ।
ਕਿਹੜੇ? ਅੱਛਾ ਜੀ, ਅੱਛਾ, ਕੈਨੇਡਾ ਕਿਹੜੀ ਕਲੱਬ ਲਈ?
ਮੈਂ ਐਬਸਫੋਰਡ ਐਂਕਲ ਇਕਬਾਲ ਸਵੈਚ ਜੀਵਨ ਤੇ ਪਾਲੀ ਵਿਦੇਸ਼ ਇਹਨਾਂ ਬੁਲਾਇਆ ਪਹਿਲੀ ਵਾਰ ਦੋ ਹਜ਼ਾਰ ਉੱਨੀ ਵਿੱਚ।
ਅੱਛਾ, ਦੋ ਹਜ਼ਾਰ ਉੱਨੀ, ਹਾਂ, ਹੂੰ, ਦੋ ਹਜ਼ਾਰ ਉੱਨੀ ਦੇ ਵਿੱਚ। ਉਸ ਤੋਂ ਬਾਅਦ ਲਗਾਤਾਰ ਫਿਰ ਮੈਚ ਚੱਲਦੇ ਰਹੇ ਤੇ ਵਧੀਆ ਲੱਗਦਾ ਕੈਨੇਡਾ ਖੇਡ ਕੇ?
ਹਾਂ, ਫਿਰ ਲਗਾਤਾਰ ਹੀ ਬਾਹਰ ਖੇਡਦੇ ਰਿਹਾ। ਹਾਂਜੀ, ਵਧੀਆ ਵਧੀਆ।
ਅੱਛਾ ਰਾਜੇ, ਤੁਸੀਂ ਵਧੀਆ ਜੱਫੇ ਲਾਉਂਦੇ ਹੋ ਤੇ ਲੰਬੀ ਇੰਟਰਵਿਊ ਨਹੀਂ, ਆਪਾਂ ਛੋਟੇ ਛੋਟੇ ਵਿੱਚ ਵਿੱਚ ਰੱਖਣੀ ਆ।
ਹਾਂਜੀ
ਇੱਕ ਤਾਂ ਮੈਨੂੰ ਕਬੱਡੀ ਦੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਅੱਜ ਕਰਨੀਆਂ, ਕਿਉਂਕਿ ਲੋਕ ਪੁੱਛਦੇ ਰਹਿੰਦੇ ਆ।
ਹਾਂਜੀ।
ਸਭ ਤੋਂ ਵਧੀਆ ਆਨੰਦ ਜਿਹੜਾ ਤੁਹਾਨੂੰ ਹੁਣ ਤੱਕ ਆਇਆ, ਕਿਹੜੇ ਟੂਰਨਾਮੈਂਟ ਦੇ ਖੇਡ ਕੇ ਲੱਗਾ ਵੀ ਆਹ ਟੂਰਨਾਮੈਂਟ ਵਾਹ ਵੀ ਮੇਰੀ ਜ਼ਿੰਦਗੀ ਵੀ ਬਣ ਗਈ, ਮੇਰਾ ਨਾਂ ਵੀ ਬਣਿਆ ਤੇ ਮੈਂ ਵਧੀਆ ਖੇਡਿਆ, ਜਿਹਦੇ 'ਚ ਤੁਹਾਨੂੰ ਸੰਤੁਸ਼ਟੀ ਹੋਵੇ?
ਇਹ ਤਾਂ ਭਾਈ ਯਾਰ ਕਾ ਭੁਲੱਥ ਟੂਰਨਾਮੈਂਟ ਹੋਇਆ ਉੱਥੇ, ਕਿਉਂਕਿ ਇੱਕ ਤਾਂ ਮੈਂ ਦਸ ਲੱਖ ਦੇ ਜੱਫੇ ਲਾਏ, ਇੱਕ ਮੈਂ ਹਾਰ ਲਈ ਜਿੱਤਿਆ, ਤੇ ਉਹਦੇ ਕਰਕੇ ਉਹ ਆਪਾਂ ਨੂੰ ਵਧੀਆ ਲੱਗਦਾ ਸਭ ਤੋਂ ਕਿ ਇੱਕ- ਇੱਕੋ ਦਿਨ ਵਿੱਚ ਦਸ ਲੱਖ ਰੁਪਈਆ, ਨਾਲ ਪ੍ਰਾਈਜ਼ ਵੀ, ਨਾਲ ਹਾਰ ਲਏ ਵੀ, ਤੇ ਤੁਹਾਨੂੰ ਪਤਾ ਫਿਰ ਬੰਦੇ ਨੂੰ ਚਾਅ ਤੇ ਹੁੰਦਾ ਹੀ ਆ ਸਾਰਾ।
ਵਾਹ ਜੀ ਵਾਹ, ਹਾਂ, ਓਏ ਹੋਏ ਹੋਏ ਹੋਏ, ਹਾਂ, ਓਏ ਹੋਏ। ਅੱਛਾ, ਉੱਥੇ ਤੁਸੀਂ ਕਿਹਨੂੰ ਕਿਹਨੂੰ ਫੜਿਆ ਉਸ?
ਮੈਂ ਬੁਲਟ ਨੂੰ ਦੋ ਜੱਫੇ ਲਾਏ ਸੀ ਦਸ ਲੱਖ ਦੇ ਦੋਨੇ।
ਵਾਹ ਜੀ ਵਾਹ,
ਉਹਦੇ ਵਿੱਚ ਲੱਗਾ ਕਿ ਜਿਹੜਾ ਜਾਫੀ ਪਹਿਲਾਂ ਦੋ ਜੱਫੇ ਲਾ ਦੇ ਦਸ ਲੱਖ ਰੁਪਈਆ, ਤੇ ਇੱਧਰੋਂ ਸ਼ੀਲੂ ਦਾ ਇੱਕ ਜੱਫਾ ਸੀ, ਗੋ ਅਹ ਧਾਕੜ ਦਾ ਇੱਕ ਜੱਫਾ ਸੀ ਤੇ ਜੱਗੂਆ ਕਮਾਲੇ ਦਾ, ਕੁਲਬੀਰੇ ਦਾ ਇੱਕ ਇੱਕ ਜੱਫਾ ਤੇ ਇੱਕ ਹੀ ਮੇਰਾ ਸੀ।
ਅੱਛਾ, ਕਿਆ, ਹੂੰ ਹੂੰ
ਸਾਡੇ ਪੰਜਾਂ ਚ ਅਸੀਂ ਜਿਹੜਾ ਵੀ ਪਹਿਲਾਂ ਲਾ ਦੇ, ਮੇਰੇ ਦੋ ਹੋ ਗਏ ਫਿਰ ਪਹਿਲਾਂ।
ਹੂੰ, ਕਿਆ ਬਾਤ ਹੈ।
ਹਾਂਜੀ
ਅੱਛਾ, ਬੜੀ ਖੁਸ਼ੀ ਹੁੰਦੀ ਹੈ, ਪਰਿਵਾਰ ਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਦਾਂ ਜੱਫੇ ਲਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ
ਪ੍ਰੈਸ਼ਰ, ਕਿਉਂਕਿ ਸਟ੍ਰੈਸ ਰਹਿੰਦੀ ਹੈ ਮੈਚ ਦੇ ਵਿੱਚ, ਪਲੇਅਰ ਕਈ ਵਾਰੀ ਕਹਿੰਦੇ ਮੇਰੇ ਤੇ ਪ੍ਰੈਸ਼ਰ ਨਹੀਂ ਸੀ, ਮੈਂ ਤਾਂ ਖੇਡੀ ਆ ਨਾ।
ਹਾਂਜੀ।
ਪ੍ਰੈਸ਼ਰ ਹਰ ਪਲੇਅਰ ਤੇ ਹੁੰਦਾ। ਜਦੋਂ ਤੁਸੀਂ ਖੇਡਦੇ ਹੋ, ਪ੍ਰੈਸ਼ਰ ਉਸ ਮੈਚ ਦੀ ਜੇ ਗੱਲ ਕਰੀਏ ਕਿੰਨਾ ਕੁ ਸੀ ਵੀ ਯਾਰ ਜੇ ਹੁਣ ਬੰਦਾ ਹੋਰ ਕੋਈ ਵੀ ਫੜ ਜਾਂਦਾ, ਦਸ ਲੱਖ ਦੀ ਗੱਲ ਹੈ ਯਾਰ, ਦਸ ਲੱਖ ਉਦੋਂ ਹੀ ਬਣ ਜਾਂਦਾ।
ਮੈਨੂੰ ਮੈਨੂੰ ਭਾਜੀ ਦਸ ਲੱਖ ਦਾ ਯਾਦ ਨਹੀਂ ਸੀ। ਇੱਦਾਂ ਹੋਇਆ ਕਿ ਜਿੱਦਾਂ ਜੱਗੂ ਦਾ ਇੱਕ ਜੱਫਾ ਹੋ ਗਿਆ ਸਾਡੀ ਟੀਮ 'ਚ, ਇੱਕ ਮੈਂ ਪਤਾ ਘਾਂਗੇ ਵਾਲਾ ਜਾ ਕੇ ਰੈਫਰੀ ਕਮੈਂਟਰ ਨੂੰ ਬੋਲਣ ਗਿਆ ਕਿ ਸਾਡੇ ਦੋ ਹੋ ਗਏ।
ਹਾਂ
ਉਹ ਕਹਿੰਦੇ ਕਿ ਨਹੀਂ, ਇੱਕੋ ਪਲੇਅਰ ਦੇ ਦੋ ਹੋਣੇ ਚਾਹੀਦੇ ਆ।
ਹਾਂ,
ਸਾਡੇ ਦਿਮਾਗ 'ਚ ਇਹ ਨਹੀਂ ਹੈਗਾ ਇੱਕੋ ਪਲੇਅਰ ਦੇ ਆ। ਜਦੋਂ ਦੂਸਰਾ ਜੱਫਾ ਪਾਇਆ, ਫਿਰ ਇਹਨਾਂ ਸਾਰਿਆਂ ਵਧਾਈ ਦਿੱਤੀ ਕਿ ਦਸ ਲੱਖ ਨੂੰ ਜਿੱਤ ਗਿਆ। ਤੇ ਮੈਨੂੰ ਪਤਾ ਵੀ ਨਹੀਂ ਲੱਗਾ ਕਿ ਦਸ ਲੱਖ ਕਿਹੜੇ ਵੇਲੇ ਜਿੱਤ ਗਿਆ।
ਵਾਹ ਜੀ ਵਾਹ,
ਤੀਹ ਸਕਿੰਟਾਂ 'ਚ ਦਸ ਲੱਖ ਜਿੱਤਣਾ ਬਹੁਤ ਵੱਡੀ ਗੱਲ ਆ।
ਓਏ ਹੋਏ ਹੋਏ, ਬਹੁਤ ਵੱਡੀ ਗੱਲ ਸੀ।
ਹਾਂਜੀ
ਇਹ ਸਭ ਤੋਂ ਵੱਡੀ ਅਚੀਵਮੈਂਟ ਤੁਹਾਡੀ ਕਹਿ ਸਕਦੇ ਹਾਂ ਹੁਣ ਤੱਕ ਕਬੱਡੀ ਦੇ ਵਿੱਚ ਜਰਨੀ, ਜਿਹੜੀ ਦਸ ਲੱਖ ਰੁਪਇਆ ਜਿੱਤਣਾ ਤੀਹ ਸਕਿੰਟਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਅੱਛਾ, ਹਾਰਲੇ ਡੇਵਿਡਸਨ ਤੁਹਾਨੂੰ ਕਿਵੇਂ ਦਾ ਮਿਲਿਆ ਉੱਥੇ?
ਉਹ ਤਾਂ ਮੈਂ ਬੈਸਟ ਸਟਾਪਰ ਨਿਕਲਿਆ।
ਅੱਛਾ, ਉਸ ਟੂਰਨਾਮੈਂਟ ਦੇ ਫਾਈਨਲ ਦਾ ਬੈਸਟ,
ਹਾਂਜੀ, ਬੈਸਟ ਸਟਾਪਰ ਹਾਂ।
ਬਾ ਕਮਾਲ ਹੋ ਗਈ। ਹੁਣ ਹਾਰਲੇ ਤੁਹਾਡੇ ਕੋਲ ਹੈਗਾ?
ਹਾਂਜੀ ਹਾਂਜੀ ਹੈਗਾ ਜੀ।
ਘਰੇ ਖੜਾ, ਗੇੜੀ ਗੁੜੀ ਕੱਢੀ?
ਹਾਂਜੀ, ਘਰੇ ਰੱਖਿਆ। ਨਹੀਂ, ਟਾਈਮ ਨਹੀਂ ਲੱਗਾ। ਮੈਂ ਆਸਟ੍ਰੇਲੀਆ ਚਲ ਗਿਆ, ਆਸਟ੍ਰੇਲੀਆ ਤੋਂ ਇੰਗਲੈਂਡ, ਇੰਗਲੈਂਡ ਤੋਂ ਇੱਥੇ ਆ ਗਿਆ।
ਹਾਂ।
ਹੁਣ ਜਾ ਕੇ ਚਾਅ ਪੂਰੇ ਕਰਾਂਗੇ।
ਅੱਛਾ, raja padri ਨੂੰ ਕਿਹੜੀ ਕਿਹੜੀ ਚੀਜ਼ ਜਿਹੜੀ ਆ ਵਧੀਆ ਲੱਗਦੀ ਆ? ਗੱਡੀਆਂ ਦੀ ਗੱਲ ਕਰ ਲੈਂਦੇ ਅੱਜ। ਗੱਡੀਆਂ 'ਚੋਂ ਹਾਰਲੇ ਤਾਂ ਤੁਹਾਡਾ ਆਬਵੀਅਸਲੀ ਫੇਵਰੇਟ ਹੋ ਗਿਆ, ਤੁਹਾਡੇ ਘਰ ਖੜਾ, ਪਰ ਗੱਡੀਆਂ ਤੁਹਾਨੂੰ ਕਿਹੜੀਆਂ ਕਿਹੜੀਆਂ ਵਧੀਆ ਲੱਗਦੀਆਂ ਵੀ ਆਹ ਗੱਡੀ ਹੋਣੀ ਚਾਹੀਦੀ ਕੋਲ?
ਭਾਈ ਗੱਡੀ ਦਾ ਵੈਸੇ ਮੈਂ ਆਨਾ ਕਿ ਨਹੀਂ ਵਧੀਆ ਲੱਗਦੀ ਕੋਈ ਵੀ ਮੈਨੂੰ, ਆਦਤ ਨਹੀਂ ਲੱਗਦੀ ਕਿ ਆਪਾਂ ਆਪਣੀ ਔਕਾਤ ਤੋਂ ਬਾਹਰ ਨਹੀਂ ਜਾਂਦੇ, ਤੇ ਜਿਹੜੀ ਆਪਣੇ ਘਰੇ ਨਾ ਉਹ ਆਪਣੇ ਵਾਸਤੇ ਬੈਸਟ ਆ, ਵਧੀਆ।
ਹੂੰ ਕੋਈ ਹੂੰ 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 ਕਿਹੜੀ ਗੱਡੀ ਰੱਖੀ ਤੁਸੀਂ?
ਮੇਰੇ ਕੋਲ ਸਵਿਫਟ ਗੱਡੀ ਜਿੱਦਾਂ, ਤੇ ਚਲੋ ਪ੍ਰਮਾਤਮਾ ਜੇ ਗਾਂਹ ਵੱਡੀ ਦਊਗਾ ਉਹ ਵੀ ਵਧੀਆ, ਛੋਟੀ ਵਧੀਆ, ਕਿਉਂਕਿ ਆਪਾਂ ਨੂੰ ਮੈਚਾਂ ਤੇ ਡੇਲੀ ਲੈ ਕੇ ਜਾਂਦੀ ਆ, ਡੇਲੀ ਆਪਾਂ ਉੱਤੇ ਆਉਂਦੇ ਜਾਂਦੇ ਆ, ਆਪਣੇ ਵਾਸਤੇ ਤੇ ਉਹ ਬੈਸਟ ਆ।
ਵਾਹ ਜੀ ਵਾਹ। ਹਾਂ ਹਾਂ। ਅੱਛਾ ਰਾਜੇ, ਇਸ ਸਾਲ ਤੁਸੀਂ National Kabaddi Association of Canada, Neetu Kang Sahib president ਨੇ, ਗੋਲਡੀ ਖੱਟਰਾ ਸਾਹਿਬ ਪ੍ਰੈਜ਼ੀਡੈਂਟ ਨੇ, ਇਹਨਾਂ ਦੀ ਫੈਡਰੇਸ਼ਨ ਚ ਆਏ ਹੋ।
ਹਾਂਜੀ ਬਾਈ। ਹਾਂਜੀ
ਇਸ ਤੋਂ ਪਹਿਲਾਂ ਇੰਗਲੈਂਡ ਖੇਡ ਕੇ ਆਏ ਹੋ।
ਹਾਂਜੀ।
ਇੰਗਲੈਂਡ ਪਹਿਲੀ ਵਾਰੀ ਗਿਆ ਸੀ?
ਨਹੀਂ, ਤੀਸਰਾ ਸਾਲ ਹੈ ਮੇਰਾ।
ਅੱਛਾ, ਇੰਗਲੈਂਡ ਕਿਵੇਂ ਲੱਗਦਾ ਖੇਡ ਕੇ?
ਇੰਗਲੈਂਡ ਵਧੀਆ ਭਾਜੀ, ਉਹਨਾਂ ਰੂਲ ਜਿਹੜੇ ਆ ਬਹੁਤ ਵਧੀਆ।
ਹੂੰ
ਇੱਕ ਤਾਂ ਫੈਡਰੇਸ਼ਨ ਵਾਸਤੇ ਕੰਮ ਕਰਦੇ ਆ, ਉਹਨਾਂ ਨੂੰ ਇਹ ਨਹੀਂ ਕਿ ਸਾਡੀ ਟੀਮ ਆ ਕਿ ਅਸੀਂ ਟੀਮ ਲਈ ਜਿਤਾਉਣਾ ਜਾਂ ਟੀਮ ਲਈ ਖੜਨਾ।
ਹੂੰ ਹੂੰ
ਹੁਣ ਸੱਤੇ ਭਾਜੀ ਹੋਣੀ, ਉਹਨਾਂ ਨੂੰ ਭਾਵੇਂ ਆਪਣੀ ਟੀਮ ਖੇਡਣ ਡਿਆ, ਜੇ ਗਲਤ ਆ ਉਹਨਾਂ ਗਲਤ ਆਖਣਾ।
ਹੂੰ
ਉਹਨਾਂ ਦਾ ਇਹ ਅਸੂਲ ਆ ਕਿ ਉਹ ਫੈਡਰੇਸ਼ਨ ਵਾਸਤੇ, ਸਾਰੀਆਂ ਕਲੱਬਾਂ ਫੈਡਰੇਸ਼ਨ ਵਾਸਤੇ ਖੜਦੀਆਂ, ਕਿ ਪਲੇਅਰ ਨਾਲ ਨਹੀਂ ਖੜਦੀਆਂ। ਤੇ ਜੋ ਸਭ ਤੋਂ ਵਧੀਆ ਕਬੱਡੀ ਵਾਸਤੇ ਇਹ ਗੱਲ ਆ ਕਿ ਇੱਕ ਪਲੇਅਰ ਮਗਰ ਲੈ ਕੇ ਸਟੈਂਡ ਨਹੀਂ ਲੈਂਦੇ ਕਿ ਟੀਮ ਬਾਹਰ ਕਰ ਲਓ ਜਾਂ ਇੱਦਾਂ, ਪਰ ਉਹ ਆਪਣੇ ਪਲੇਅਰ ਸੌ ਚੰਗਾ ਗਲਤ ਆ ਨਹੀਂ ਗਲਤ, ਪਰ ਉਹਨਾਂ ਦੇ ਫੈਡਰੇਸ਼ਨ ਦਾ ਜੋ ਰੂਲ ਹੈ ਨਾ, ਫੈਡਰੇਸ਼ਨ ਦੇ ਉਹਨਾਂ ਪੱਕੇ ਰਹਿਣਾ।
ਬਹੁਤ ਵਧੀਆ। ਹੂੰ
ਉਹਨਾਂ ਦੀ ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗਦੀ।
ਇਹ ਵਧੀਆ ਲੱਗਦੀ ਆ। ਅਸਲ ਦੇ ਵਿੱਚ ਇੱਕ ਗੱਲ ਮੈਂ ਹੋਰ ਵੀ ਐਡ ਕਰ ਦਿੰਦਾ ਰਾਜੇ, ਤੁਸੀਂ ਨਵੇਂ ਹੋ, ਸ਼ਾਇਦ ਤੁਹਾਨੂੰ ਪਤਾ ਹੋਵੇ, ਜਿਹੜੀ ਇੰਗਲੈਂਡ ਦੀ ਕਬੱਡੀ ਆ ਨਾ, ਜਿਹੜੀ ਆਪਾਂ ਰੋਟੀ ਖਾ ਰਹੇ ਕਬੱਡੀ ਤੋਂ ਪੈਸੇ ਮਿਲ ਰਹੇ ਆ, ਇੰਗਲੈਂਡ ਦੀ ਕਬੱਡੀ ਨੇ ਲਾਏ ਆ।
ਹਾਂਜੀ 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 ਦੱਸਦੇ।
ਇੰਗਲੈਂਡ ਦੀ ਕਬੱਡੀ ਨੇ ਹੀ ਸ਼ੁਰੂ ਕੀਤੇ ਆ ਪੈਸੇ ਦੇਣੇ।
ਹਾਂਜੀ
ਇੰਗਲੈਂਡ ਕਬੱਡੀ ਫੈਡਰੇਸ਼ਨ, ਇੰਗਲੈਂਡ ਦੇ ਪ੍ਰਮੋਟਰਾਂ ਦਾ ਬਹੁਤ ਬਹੁਤ thank you ਜਿਨ੍ਹਾਂ ਨੇ ਜਿੰਦੀ ਰੱਖੀ ਕਬੱਡੀ।
ਹਾਂਜੀ ਹਾਂਜੀ ਬਾਈ।
ਉਸ ਤੋਂ ਬਾਅਦ ਕੈਨੇਡਾ ਆਈ ਆ, ਫਿਰ ਹੋਰਾਂ ਕੰਟਰੀਆਂ 'ਚ।
ਹਾਂਜੀ
ਪਹਿਲਾਂ ਇੰਗਲੈਂਡ ਹੀ ਖੇਡਦੇ ਹੁੰਦੇ ਸੀ, ਅਸੀਂ ਵੀ ਇੰਗਲੈਂਡ ਜਾ ਕੇ, ਪਰ ਸਾਡੇ ਤੋਂ ਪਹਿਲਾਂ ਤਾਂ ਬਹੁਤ ਉਸਤਾਦ, ਹਾਂਜੀ ਹਾਂਜੀ ਹਾਂਜੀ, ਫਿੱਡੂ ਭਾਜੀ ਖੇਡਣ ਗਏ, ਉਹਨਾਂ ਤੋਂ ਪਹਿਲਾਂ ਵੀ ਖੇਡਣ ਗਏ ਸੀਗੇ।
ਤੇ ਪਹਿਲਾਂ ਮੇਰੇ ਸਾਹ ਕਮੈਂਟਰੀ, ਸਭ ਤੋਂ ਪਹਿਲਾਂ ਕਮੈਂਟਰੀ ਮੈਚ ਹੋਇਆ ਇੰਗਲੈਂਡ 'ਚ। ਹਾਂਜੀ ਹਾਂਜੀ
ਤੇ ਫਿੱਡੂ ਭਾਜੀ ਇਹੋ ਜਿਹੇ ਪਲੇਅਰ ਹੋਏ ਨੇ, ਮੈਂ ਤੁਹਾਡੇ ਵਾਲੀ ਇੰਟਰਵਿਊ 'ਚ ਦੱਸ ਦਿੰਦਾ ਕਿ ਜਿਨ੍ਹਾਂ ਨੇ ਪੈਸੇ ਲਏ ਆ ਪਹਿਲਾਂ, ਕਿ ਮੈਂ ਪੈਸੇ ਲੈਣੇ ਆ, ਮੈਂ ਫੇਰ ਖੇਡੂੰਗਾ।
ਹਾਂਜੀ
ਹੁਣ ਹਰ ਪਲੇਅਰ ਨੂੰ ਮਿਲਦੇ ਨੇ ਤੇ ਬਹੁਤ ਵਧੀਆ, ਉਹਨਾਂ ਦਾ ਵੀ ਬਹੁਤ thank you.
ਹਾਂਜੀ
ਪਰ ਇੰਗਲੈਂਡ ਕਬੱਡੀ ਫੈਡਰੇਸ਼ਨ ਦਾ ਬਹੁਤ thank you.
ਹਾਂਜੀ ਚਾਹੀਦੇ ਭਾਜੀ,
ਵਧੀਆ ਰੂਲ ਰੈਗੂਲੇਸ਼ਨ ਚਾਹੀਦੇ ਵੀ ਆ। ਅੱਛਾ, ਜਿੰਨੇ ਸਾਲ ਉਹਨਾਂ ਨੇ ਕਿਹਾ ਨਾ ਵੀ ਅਸੀਂ ਪਲੇਅਰ ਨਹੀਂ ਖਿਡਾਉਣੇ, ਸਟੂਡੈਂਟ ਦੇ ਟੈਸਟ ਹੋਣਗੇ, ਉਹਨਾਂ ਨੇ ਓਨਾ ਚਿਰ ਕਬੱਡੀ ਨਹੀਂ ਕਰਾਈ, ਰੂਲ ਤੇ ਲਏ ਨੇ।
ਨਹੀਂ ਕਰਾਇਆ ਜਾਂਦਾ, ਰੂਲ ਤੇ ਰਹੇ।
ਅੱਛਾ ਰਾਜੇ, ਤੁਸੀਂ ਹੁਣ ਖੇਡਦੇ ਹੋ, ਤੁਹਾਨੂੰ ਵੀ ਇੰਨੇ ਸਾਲ ਹੋ ਗਏ ਖੇਡਦਿਆਂ ਨੂੰ, ਕਿਹੜਾ ਬੰਦਾ ਇਹੋ ਜਿਹਾ ਹੁਣ ਤੱਕ ਤੁਹਾਨੂੰ ਕਬੱਡੀ 'ਚ ਲੱਗਾ ਵੀ ਆਹ ਬੰਦੇ ਨੂੰ ਟਫ ਆ ਫੜਨਾ?
ਮੈਂ ਭਾਜੀ ਸੋਚਿਆ ਨਹੀਂ ਕਦੀ ਕਿ ਟੱਫ ਆ, ਆਪਾਂ ਅਰਦਾਸ ਬੇਨਤੀ ਕਰਕੇ ਗਰਾਊਂਡ ਚੱਲ ਜੀਦਾ, ਆਪਣਾ ਹੁੰਦਾ ਜ਼ੋਰ ਮਾਰਨਾ ਕਿ ਅੱਗੋਂ ਪ੍ਰਮਾਤਮਾ ਦੇ ਹੱਥ ਵਾਦੇ, ਸਾਰੇ ਮਿਹਨਤ ਕਰਕੇ ਆਏ ਆ ਤੇ ਆਪਾਂ ਜ਼ੋਰ ਹੀ ਲਾਉਂਦੇ ਆ।
ਹੂੰ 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 ਕਦੇ ਜਦੋਂ ਸ਼ੁਰੂ ਕੀਤੀ ਸੀ ਕਬੱਡੀ ਐਜ਼ ਅ ਸਟਾਪਰ, ਕਦੇ ਸੋਚਿਆ ਸੀ ਵੀ ਮੈਂ ਸਟਾਪਰ ਵਰਗਾ ਬਣਨਾ ਚਾਹੁੰਦਾ?
ਮੈਂ ਭਾਈ ਉਦੋਂ ਨਾ ਸੋਸ਼ਲ ਮੀਡੀਆ ਘੱਟ ਹੀ ਮੇਰੇ ਕੋਲ, ਨਾ ਤਾਂ ਫੋਨ ਫਾਨ ਹੀ, ਨਾ ਹੀ ਬਾਹਰਲੀ ਕਬੱਡੀ ਨਹੀਂ ਕਦੀ ਵੇਖੀ ਜਿਹੜੇ ਸਟਾਰ ਪਲੇਅਰ ਆ, ਨਾ ਇੰਨਾ ਸੁਣਿਆ ਇਹਨਾਂ ਬਾਰੇ।
ਹੂੰ ਹੂੰ
ਤੇ ਮੈਂ ਪਹਿਲੀ ਵਾਰ ਮੱਖੀ ਮੱਖਣ ਮੱਖੀ ਬਾਰੇ ਸੁਣਿਆ ਕਿਸੇ ਤੋਂ, ਜੱਗਾ ਭਲਵਾਨ ਭੁੱਸੇ ਵਾਲਾ, ਉਹ ਗੱਲ ਕਰਦਾ ਕਿਤੇ ਬੈਠਾ, ਉਦੋਂ ਸੁਣਿਆ ਕਿ ਮੱਖਣ ਭਲਵਾਨ ਆ, ਇੱਕ ਪਲੇਅਰ ਆ ਮੱਖਣ ਮੱਖੀ, ਜੋ ਬਹੁਤ ਮਿਹਨਤ ਕਰਦਾ ਕਿ ਬਾਹਰ ਖੇਡਦਾ।
ਅੱਛਾ ਜੀ। ਹੂੰ ਹੂੰ
ਉਦੋਂ ਸੋਚਣਾ ਕਿ ਮੱਖਣ ਮੱਖੀ ਨੂੰ ਵੇਖਣਾ ਕਿਤੇ ਨਾ ਕਿਤੇ।
ਵਾਹ ਜੀ।
ਫਿਰ ਉਹ ਤੋਂ ਉਹ ਗੱਲ ਤੋਂ ਬਾਅਦ ਦੋ ਤਿੰਨ ਸਾਲ ਤੋਂ ਬਾਅਦ ਭਿੱਖੀ ਪਿੰਡ ਅਸੀਂ ਛੋਟਾ ਮੈਚ ਖੇਡੇ, ਉੱਥੇ ਲਾਸ ਹੋਈ ਜਾ ਕੇ ਮੱਖਣ ਮੱਖੀ ਆਇਆ। ਮੈਂ ਸਾਈਡ ਤੇ ਹੋ ਕੇ ਬੈਠਦੇ ਆ, ਕੋਈ ਨਾਲ ਮੱਖੀ ਵੇਖ ਕੇ ਜਾਣਾ ਮੱਖਣ ਮੱਖੀ।
ਹੂੰ ਹੂੰ <laughs>
ਫਿਰ ਮੱਖਣ ਮੱਖੀ ਉੱਥੇ ਵੇਖਿਆ। ਫਿਰ ਹੁਣ ਚਲੋ ਸੋਸ਼ਲ ਮੀਡੀਆ ਵੀ ਆ ਗਿਆ, ਫੋਨ ਵੀ ਲੈ ਲਿਆ, ਫਿਰ ਮੈਚ ਮੂਚ ਦੇਖਣ ਦਾ ਵੀ ਜਿੱਦਾਂ ਸਤਾਰਾਂ ਚ, ਫਿਰ ਪਲੇਅਰਾਂ ਬਾਰੇ ਪਤਾ ਲੱਗਣ ਡਿਆ।
ਹਾਂ, ਅੱਛਾ ਜੀ।
ਫਿਰ ਖੁਸ਼ੀ ਤੇ ਖੁਸ਼ੀ ਦੀ ਜਿੱਦਾਂ ਵੀਡੀਓ ਵੇਖਣੀ ਆ, ਐਕਸ਼ਨ ਉਕਸ਼ਨ, ਉਦੋਂ ਕਬੱਡੀ ਦੇ ਐਕਸ਼ਨ ਵੀ ਨਹੀਂ ਹੁੰਦਾ ਕੋਈ, ਨਾ ਸਾਡੇ ਏਰੀਏ 'ਚ ਤੁੱਕਾ ਨਹੀਂ ਹੈਗਾ।
ਹੂੰ ਹੂੰ ਨਹੀਂ ਹੁੰਦਾ, ਨਹੀਂ ਸੀਗਾ
ਜਦੋਂ ਖੁਸ਼ੀ ਨੂੰ ਦੇਖਣਾ ਫਿਰ ਇਹਨੂੰ ਫੋਲੋ ਕਰਨ ਡਿਆ ਭਲਵਾਨ ਨੂੰ ਵੀ, ਖੁਸ਼ੀ ਭਲਵਾਨ ਇੱਕ ਮਿਹਨਤ ਦੇ ਆਪਣੀਆਂ ਵੀਡੀਓ ਵੀਡੀਓ ਪਾਉਂਦੇ, ਮਿਹਨਤ ਬਹੁਤ ਕਰਦਾ ਖੁਸ਼ੀ ਭਲਵਾਨ ਵੀ ਤੇ ਮੱਖਣ ਮੱਖੀ ਵੀ ਬਹੁਤ ਮਿਹਨਤ ਕਰਦਾ, ਤੇ ਮੇਰੇ ਫੇਵਰੇਟ ਹੀ ਜਿੱਦਾਂ ਦੋਵੇਂ।
ਜੀ। ਹੂੰ ਬਿਲਕੁਲ, ਕੀ ਬਾਤ, ਵੈਰੀ ਗੁੱਡ।
ਹਾਂਜੀ, ਉੱਦਾਂ ਦੇ ਸਾਡੇ ਮਾਝੇ ਵਾਲਿਆਂ ਦਾ ਫੇਵਰੇਟ ਰੇਡਰ ਤੇ ਸੁਖਮਨ ਭਲਵਾਨ ਹੀ ਸਾਰਿਆਂ ਦਾ।
ਹਾਂ
ਉਹ ਹਰ ਇੱਕ ਛੋਟੇ ਵੱਡੇ ਦਾ, ਭਾਵੇਂ ਦੁਨੀਆ ਤੋਂ ਚਲ ਵੀ ਗਿਆ ਨਾ, ਤੇ ਛੋਟੇ ਬੱਚਿਆਂ ਦਾ ਵੀ ਉਹ ਫੇਵਰੇਟ ਹੈ ਹਜੇ ਵੀ ਸੁਖਮਨ ਭਲਵਾਨ।
ਹਾਂ ਹਾਂ, ਸੁਖਮਨ ਭਲਵਾਨ ਬਹੁਤ ਵਧੀਆ, ਬਹੁਤ ਫੈਨ ਫਾਲੋਇੰਗ ਸੀਗੀ ਔਰ ਗੁੱਡ ਪਲੇਅਰ, ਗੁੱਡ ਪਰਸਨ।
ਹਾਂਜੀ, ਉਹ ਬਹੁਤ ਫੈਨ ਫੋਲੋਇੰਗ ਹੈ ਉਹਦੀ। ਹਾਂਜੀ, ਹਾਂ, ਇਨਸਾਨ ਇਨਸਾਨ ਬਹੁਤ ਵਧੀਆ।
ਹਾਂ, ਬਹੁਤ ਛੇਤੀ ਦੁਨੀਆ ਤੋਂ ਚਲੇ ਗਏ।
ਹਾਂਜੀ,
ਅੱਛਾ ਭਲਵਾਨ ਜੀ, ਤੁਹਾਡਾ ਤੁਹਾਡੇ ਪਰਿਵਾਰ 'ਚ ਕੌਣ ਕੌਣ ਆ?
ਮੇਰੇ ਪਰਿਵਾਰ 'ਚ ਵਾਈਫ ਆ, ਮੰਮੀ ਡੈਡੀ ਆ, ਭਰਾ ਭਾਬੀ, ਇੱਕ ਭਰਾ ਆਸਟ੍ਰੇਲੀਆ ਤੇ ਭਰਾ ਦੇ ਦੋ ਬੱਚੇ ਛੋਟੇ ਜਿਹੇ।
ਹੂੰ ਅੱਜ ਮੈਚ ਖੇਡਣ ਆਏ ਆਪਾਂ ਵਰਨਰ ਵਰਨਰ ਸਿਟੀ ਦੇ ਵਿੱਚ ਪਹਿਲਾ ਮੈਚ ਹੋ ਰਿਹਾ।
ਹਾਂਜੀ ਭਾਜੀ। ਹਾਂਜੀ,
ਯੂਥ ਕਬੱਡੀ ਕਲੱਬ ਵੱਲੋਂ ਖੇਡਦੇ ਹੋ ਤੁਸੀਂ, ਪਹਿਲਾਂ ਵੀ ਕੈਨੇਡਾ ਯੂਥ ਕਬੱਡੀ ਕਲੱਬ ਵੱਲੋਂ ਖੇਡੇ ਹੋ ਬੀਸੀ 'ਚ?
ਨਹੀਂ ਭਾਜੀ, ਮੈਂ ਦੋ ਸਾਲ ਆਪਣਾ ਐਬ ਸਪੋਰਟਸ 'ਚ ਖੇਡਿਆ ਇਕਬਾਲ ਸਵੈਜ ਪਾਲੀ ਨਾਲੋਂ, ਤੇ ਇੱਕ ਸਾਲ ਆਪਾਂ ਅਚਰ ਵਾਲੇ ਸ਼ਿੰਦੇ ਭਾਜੀ ਨਾਲ ਖੇਡੇ ਹਰਜੀਤ ਕਬੱਡੀ ਵਾਲਾ ਤੋਂ।
ਹੂੰ ਅੱਛਾ ਜੀ, ਇਸ ਸਾਲ ਯੂਥ ਪਿਛਲੇ
ਹਾਂਜੀ, ਐਰਕਾ ਪਹਿਲਾ, ਹਾਂਜੀ, ਪਹਿਲਾ ਸਾਲ ਇਹਨਾਂ ਦਾ। ਮਤਲਬ ਵੀ ਐ ਫੈਡਰੇਸ਼ਨ 'ਚ ਮੈਂ ਲਗਾਤਾਰ ਜਦੋਂ ਕੈਨੇਡਾ ਆਇਆ ਇਸੇ ਫੈਡਰੇਸ਼ਨ 'ਚ ਹੀ ਆਇਆ ਪੱਕਾ।
ਵਾਹ ਜੀ ਵਾਹ, national kabaddi of national kabaddi association of Canada ਵੱਲੋਂ ਖੇਡਦੇ ਰਹੇ ਆ।
ਹਾਂਜੀ ਹਾਂਜੀ, ਪੱਕਾ ਇਸੇ ਫੈਡਰੇਸ਼ਨ।
ਪਿਛਲੇ ਹਫਤੇ ਤੁਸੀਂ ਜਿੱਤ ਗਏ ਹੋ, ਵਿਨਰ ਬਣੀ ਆ ਟੀਮ, ਕਿੱਦਾਂ ਦਾ ਲੱਗਾ?
ਹਾਂਜੀ, ਬਹੁਤ ਵਧੀਆ ਲੱਗਾ।
ਆਬਵੀਅਸਲੀ ਵਧੀਆ ਲੱਗਦਾ, ਪਰ ਕਿੱਦਾਂ ਲੱਗਾ?
ਹਾਂ, ਵਧੀਆ ਲੱਗਾ। ਨਾਲ ਕਿਉਂਕਿ ਕਲੱਬ ਵਾਲਿਆਂ ਨੂੰ ਵੀ ਹੁੰਦਾ ਕਿ ਟੀਮ ਜਿੱਤੇ, ਵਧੀਆ ਲੱਗਦਾ।
ਹਾਂ,
ਜਦੋਂ ਇਹਨਾਂ ਨੂੰ ਖੁਸ਼ੀ ਹੁੰਦੀ ਹੈ ਫਿਰ ਆਪ ਨੂੰ ਤੇ ਹੋਣੀ ਹੋਣੀ ਹੈ ਖੁਸ਼ੀ ਜਿੱਤਣ ਦੀ।
ਐਗਜ਼ੈਕਟਲੀ, ਵਧੀਆ ਖੇਡੇ ਹੋ ਪਿਛਲੇ ਹਫਤੇ।
ਹਾਂਜੀ ਹਾਂਜੀ
ਇਹ ਕਬੱਡੀ ਦੇ ਰੂਲ ਰੈਗੂਲੇਸ਼ਨ ਦੀ ਗੱਲ ਹੋਈ ਸੀ। ਕਬੱਡੀ ਦੇ ਵਿੱਚ ਨਾ ਬਹੁਤ ਕੁਝ ਚੱਲ ਰਿਹਾ ਬੜੇ ਸਾਲਾਂ ਤੋਂ, ਸਟੂਡੈਂਟ ਚੱਲ ਰਹੀ ਆ, ਹੁਣ ਤਾਂ ਸ਼ਰੇਆਮ ਚਲੋ ਚੱਲ ਰਹੀ ਆ, ਪਹਿਲਾਂ ਰੁੱਕ ਵੀ ਲੱਗੀ ਰਹੀ ਆ।
ਹਾਂਜੀ ਭਾਜੀ। ਹਾਂਜੀ ਭਾਜੀ। ਹਾਂਜੀ
ਉਸ ਦੇ ਨਾਲ ਨਾਲ ਸਟੂਡੈਂਟ ਚਲੋ ਅੰਡਰ ਦਾ ਟੇਬਲ ਚੱਲਦੀ ਆ, ਲੋਕਾਂ ਤੋਂ ਲੁਕੋ ਕੇ ਲੋਕ ਕਰਦੇ ਨੇ। ਪਰ ਇੱਕ ਚੀਜ਼ ਹੈ ਜਿਹੜੀ ਸਾਹਮਣੇ ਚੱਲ ਰਹੀ ਆ, ਉਹ ਹੈਗੀ ਆ ਜੀ ਗਰੀਸ।
ਹਾਂਜੀ ਭਾਜੀ। ਆ ਚਕਨਾਈ ਵਾਲੀ ਚੀਜ਼ ਚੱਲਦੀ।
ਉਹ ਜਿਹੜੀ ਚਿਕਨਾਈ ਵਾਲੀਆਂ ਚੀਜ਼ਾਂ ਆ ਨਾ, ਉਹ ਨਹੀਂ ਹਟ ਰਹੀਆਂ ਕਬੱਡੀ ਦੇ ਵਿੱਚ।
ਹਾਂਜੀ ਭਾਜੀ।
ਹੁਣ ਤੁਸੀਂ ਆਪ ਖੇਡਦੇ ਹੋ, ਸਟਾਪਰ ਹੋ, ਐਜ਼ ਅ ਸਟਾਪਰ ਜੇ ਗੱਲ ਕਰੀਏ, ਆਬਵੀਅਸਲੀ ਤੁਹਾਨੂੰ ਬੁਰਾ ਲੱਗਣਾ ਜੇ ਕੋਈ ਬੰਦਾ ਕਰੀਮ ਲਾ ਕੇ ਆ ਜਾਂਦਾ, ਕੋਈ ਗਰੀਸ ਲਾ ਕੇ ਆ ਜਾਂਦਾ। ਹੁਣ ਆਪਣੀ ਜਿਹੜੀ ਗਰੀਸ ਆ ਇੱਥੇ, ਠੀਕ ਹੈ ਜੀ, ਜਿਹੜੀ ਗਰੀਸ ਚੱਲ ਰਹੀ ਆ, ਉਹ ਸਾਰੀ ਦੁਨੀਆ 'ਚ ਜਿਹੜੇ ਜਿਹੜੇ ਕੋਈ ਲਾ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦਾ, ਕਿੱਦਾਂ ਉਹ ਬੰਦ ਹੋ ਸਕਦੀ?
ਹਾਂਜੀ ਭਾਜੀ। ਹਾਂਜੀ, ਇਹ ਭਾਈ ਉਹ ਗਲਤ ਉਹ ਗਲਤ ਗੱਲ ਹੈ, ਇਹ ਪਲੇਅਰਾਂ ਨੂੰ ਖੁਦ ਵੀ ਸੋਚਣਾ ਚਾਹੀਦਾ, ਫੈਡਰੇਸ਼ਨਾਂ ਨੂੰ ਵੀ ਇਹ ਚੀਜ਼ ਤੇ ਫੈਸਲਾ ਲੈਣਾ ਚਾਹੀਦਾ।
ਹਾਂ
ਬਾਹਲਾ ਜ਼ਿਆਦਾ ਹੀ ਉਦੋਂ ਜਿੱਦਣ ਮੈਚ ਉਹ ਬਾਹਲਾ ਜ਼ਿਆਦਾ ਲੱਗਾ ਸਮਾਨ।
ਹਾਂ
ਦੇਖੋ ਕਿ ਚਾਰ ਸੌ ਪੰਜ ਸੌ ਕੌਡੀ ਪਈ ਆ, ਚਾਰ ਸੌ ਛਿਆਸੀ ਕੌਡੀਆਂ ਪਈਆਂ, ਪੰਜਾਹ ਜੱਫੇ ਲੱਗੇ ਆ।
ਹੂੰ
ਪੰਜਾਹ ਜੱਫੇ ਲੱਗਣ ਦਾ ਕਾਰਨ ਕੀ ਆ? ਚਕਨਾਈ ਵਾਲੀ ਚੀਜ਼। ਅਸੀਂ ਕਿਸੇ ਨੂੰ ਸਾਡਾ ਹੁਣ ਲਗਾ ਥੱਲੇ ਫੜ ਕੇ ਕੈਂਚੀ ਪਾਉਣੀ, ਉਹ ਇੱਕ ਪੰਪ ਮਾਰਦੇ ਸੀ, ਪੁਰਚ ਕਰਕੇ ਸਭ ਕੁਝ ਬਾਹਰ ਨਿਕਲ ਜਾਂਦਾ।
ਨਿਕਲ ਜਾਂਦਾ।
ਤੇ
ਮੈਂ ਕਹਿੰਦਾ ਇੰਨੀ ਗਰੀਸ ਮੇਰੇ ਲਾ ਦਿਓ, ਮੈਂ ਗਰੰਟੀ ਕਰਦਾ ਔਨ ਏਅਰ ਮੈਂ ਜੱਫਾ ਨਹੀਂ ਖਾਊਂਗਾ, ਜਿੰਨੀ ਗਰੀਸ ਪਲੇਅਰਾਂ ਦੇ ਲਾਈ ਹੁੰਦੀ ਔਰ ਪਾਣੀ ਪਾ ਪਾ ਕੇ ਰੇਡ ਜਾਂਦੇ ਆ ਬੰਦੇ।
ਹਾਂਜੀ ਇਸ ਹਾਂਜੀ ਇਹ ਗਲਤ ਗੱਲ ਹੈ ਭਾਜੀ।
ਕਿਵੇਂ ਹੋ ਸਕਦਾ ਬੰਦ?
ਇਹ ਚੀਜ਼ ਵੀ ਦੇਖੋ, ਅੱਜ ਗਲੀਸ ਲਾ ਕੇ ਜਿਹੜਾ ਪਲੇਅਰ ਖੇਡਣ ਡਿਆ ਨਾ, ਉਹਦੀ ਕੌਡੀ ਇੱਕ ਥਾਂ ਖੜ ਗਈ ਆ।
ਹਾਂ,
ਉਹਦਾ ਮੈਂਡ ਕਿੱਦਾਂ ਕਿੱਥੇ ਆ ਕਿ ਮੈਂ ਗਲੀਸ ਲਾ ਕੇ ਖੇਡਣੀ ਆ।
ਹੂੰ
ਕਦੀ ਨਹੀਂ ਖੇਡ ਸਕਦਾ, ਸੁੱਕਾ ਨਹੀਂ ਖੇਡ ਸਕਦਾ। ਸੁੱਕਾ ਖੇਡਣ ਜਾਊਗਾ, ਉਹਦੇ ਦਿਮਾਗ ਤੇ ਇਹ ਹੋਣਾ ਅੱਜ ਮੈਂ ਕੁਛ ਲਾਇਆ ਨਹੀਂ, ਮੈਨੂੰ ਜੱਫੇ ਪੈ ਜਾਂਦੇ ਆ।
ਜੱਫੇ ਪੈਣੇ, ਸਹੀ ਗੱਲ ਤੁਹਾਡੀ।
ਇਹ ਇਹ ਦਿਲ ਬੰਨਣ ਦੀ ਗੱਲ ਆ। ਇਹ ਸਮਾਨ ਲਾ ਕੇ ਅੱਜ ਖੇਡ ਤੇ ਲਏ ਆ, ਰਹਿ ਭਾਵੇਂ ਹਫ਼ਤੇ ਬਾਅਦ ਟੂਰਨਾਮੈਂਟ, ਪਰ ਇਹਨਾਂ ਦਾ ਦਿਲ ਖੜ ਜਾਣਾ ਇੱਕ ਥਾਂ ਤੇ।
ਹਾਂ ਹਾਂ, ਖੜ ਜਾਣਾ ਤੇ ਲੰਬਾ ਨਹੀਂ ਖੇਡ ਸਕਦੇ, ਆਪਣੇ ਆਪ ਨਾਲ ਧੋਖਾ ਹੀ ਕਰ ਰਹੇ ਨੇ, ਨਹੀਂ ਖੇਡ ਸਕਦੇ।
ਇਹ ਗਲਤ ਗੱਲ ਹੈ। ਇਹ ਆਪਣੇ ਆਪ ਲੰਬਾ ਨਹੀਂ ਖੇਡ ਸਕਦੇ, ਸਿਆ ਸਿਆਲ 'ਚ ਨਹੀਂ ਖੇਡ ਸਕਦੇ। ਇੱਥੇ ਹੁਣ ਗਰਮੈਸ਼ ਆ, ਗਰਮੀ ਆ, ਸਿਆਲ 'ਚ ਕਬੱਡੀ ਨਹੀਂ ਪਾ ਸਕਦਾ, ਕਿਉਂਕਿ ਸਿਆਲ 'ਚ ਲਾ ਲਓ ਜਿੰਨੀ ਮਰਜ਼ੀ ਲਾ ਲਓ, ਸਿਆਲ 'ਚ ਇੰਡੀਆ ਜਿੰਨੀ ਠੰਡ ਪੈਂਦੀ ਲਾਉਣ ਦਾ ਫਾਇਦਾ ਵੀ ਨਹੀਂ ਕੋਈ।
ਹੂੰ ਨਹੀਂ ਪਾ, ਬਿਲਕੁਲ ਸਹੀ।
ਹਾਂਜੀ, ਬਹੁਤ ਪਲੇਅਰ ਆ ਜਿਹੜੇ ਨਹੀਂ ਲਾਉਂਦੇ।
ਹੂੰ
ਖਾਸ ਕਰਕੇ ਆਪਣੇ ਜਦੋਂ ਮਾਲਵੇ 'ਚ ਆਪਣੇ ਆਪਣਾ ਮੇਜਰ ਲੀਗ ਚੱਲਦੀ ਆ, ਮੇਜਰ ਲੀਗ 'ਚ ਸਾਰੇ ਪਲੇਅਰ ਨੋਰਮਲ ਖੇਡਦੇ, ਕੋਈ ਨਹੀਂ ਲਾਉਂਦਾ।
ਹੂੰ ਖੇਡ ਨਹੀਂ ਲੱਗਦਾ।
ਇੱਕ ਤਾਂ ਚੈੱਕ ਵੀ ਹੁੰਦੀ ਆ ਗਰਾਊਂਡ ਤੋਂ ਬਾਹਰ ਚੈੱਕ, ਨਹੀਂ ਤਾਂ ਬਾਹਰ ਕਰ ਦੇਣਾ, ਇਹ ਵੀ ਨਹੀਂ ਪੂੰਝਣਾ, ਨਹੀਂ ਪੂੰਝਣਾ, ਚਲੋ ਘਰੇ।
ਹੂੰ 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 ਕਿਆ।
ਹਾਂਜੀ
ਅੱਛਾ ਰਾਜੇ, ਸਟੀਰੋਇਡ ਤੇ ਗੱਲ ਜ਼ਰੂਰ ਕਰਨੀ ਆ। ਸਟੀਰੋਇਡ ਬਹੁਤ ਚੱਲ ਰਹੀ ਆ ਕਬੱਡੀ ਦੇ ਵਿੱਚ।
ਹਾਂਜੀ
ਚਲੋ ਹੁਣ ਤਾਂ ਬਹੁਤ ਸਾਰੇ ਲਾ ਰਹੇ ਨੇ, ਤੁਹਾਨੂੰ ਲੱਗਦਾ ਸਟੀਰੋਇਡ ਤੋਂ ਬਗੈਰ ਕਬੱਡੀ ਕਦੇ ਹੋ ਸਕਦੀ ਆ?
ਪਰ ਇਹ ਸਟੀਰੋਇਡ ਤੋਂ ਬਗੈਰ ਕਬੱਡੀ ਤਦ ਹੋ ਸਕਦੀ ਜੇ ਪਹਿਲਾਂ ਨੈਚੁਰਲੀ ਸਾਰੇ ਖੇਡਦੇ। ਹੁਣ ਤਾਂ ਹਰ ਗੇਮ 'ਚ ਆ, ਕਬੱਡੀ 'ਚ ਵੀ ਨਹੀਂ, ਹਰ ਇੱਕ ਗੇਮ 'ਚ ਹੋ ਗਈ ਹੈ, ਸਾਰਿਆਂ 'ਚ ਹੈਗੀ ਆ।
ਹੂੰ ਨਹੀਂ, ਗੇਮਾਂ ਸ਼ੁਰੂ ਚੋਂ ਹੀ ਸਾਰਿਆਂ 'ਚ ਆ।
ਤੇ ਹੁਣ ਇਹ ਆਪਣੇ ਪਲੇਅਰਾਂ ਚਲੋ ਸੱਟਾਂ ਪਿੱਟਾਂ ਛੇਤੀ ਰਿਕਵਰੀ ਨਹੀਂ ਹੁੰਦੀ, ਲਾਉਣੀ ਪੈਂਦੀ, ਆਪਾਂ ਵੀ ਲਾਉਂਦੇ ਆ, ਆਪਾਂ ਕਦੋਂ ਇੱਥੋਂ ਮੁੱਕਰਨਾ ਕਿ ਅਸੀਂ ਲਾਈ ਨਹੀਂ ਕਦੀ।
ਬਿਲਕੁਲ।
ਹੁਣ ਸਟਾਰਟਿੰਗ ਤੋਂ ਜਿਹੜੀ ਲੱਗਦੀ ਚੀਜ਼ ਆ ਰਹੀ ਉਹ ਲੱਗਣੀ ਆ।
ਹੂੰ
ਇਹ ਚੀਜ਼ ਨੂੰ ਢਾਉਣਾ ਹਟ ਸਕਦੀ ਆ ਜੇ ਸਾਰੇ ਚਾਹਣ, ਇਹ ਤੋਂ ਜੈਡ ਪਲੇਅਰ ਚਾਹਣ, ਫੈਡਰੇਸ਼ਨਾਂ ਚਾਹਣ, ਡਾਕਟਰ, ਫੇਰ ਹਟ ਸਕਦੀ ਆ।
ਨਹੀਂ ਹਟਦਾ। ਹੂੰ ਹੂੰ
ਹੁਣ ਇੱਕ ਫੈਡਰੇਸ਼ਨ ਚਾਹੁੰਦੀ ਹੈ ਢਾਉਣਾ, ਦੂਜੀ ਫੈਡਰੇਸ਼ਨ ਖੋਲ ਦਿੰਦੀ ਸਾਡੇ ਵੱਲ ਆ ਜਾਓ, ਕੋਈ ਚੱਕਰ ਨਹੀਂ, ਲਾ ਲਓ ਆਪ ਲਿਆ ਕੇ।
ਹਾਂ, ਨਹੀਂ, ਹਾਂ
ਉਹ ਗੱਲ ਗਲਤ ਹੋ ਜਾਂਦੀ ਆ।
ਹਾਂ।
ਤੇ ਬਾਕੀ
ਅੱਛਾ, ਟਾਈਮ ਵਾਲੇ ਟੀਕੇ ਤੇ ਹੀ ਕਿਤੇ ਨੱਥ ਪੈ ਜਾਵੇ, ਮੈਂ ਤੇ ਇਹ ਕਹਿਣਾ ਚਲੋ।
ਉਹਦੀ ਬਹੁਤ ਪਈ ਭਾਜੀ ਮੇਰੇ ਹਿਸਾਬ ਨਾਲ,
ਹਾਂ, ਅੱਛਾ, ਸਟੀਰੋਇਡ ਤੇ ਚਲੋ ਕੋਈ ਗੱਲ ਨਹੀਂ, ਲਾਓ, ਫਿੱਟ ਰਵੋ, ਲਾ ਲੈਂਦੇ, ਬੰਦਾ ਆਪਦਾ ਰਿਸਕ ਲੈਂਦਾ, ਪਰ ਮੌਕੇ ਵਾਲਾ ਟੀਕਾ ਨੁਕਸਾਨ ਕਰਦਾ।
ਜਿਹੜਾ ਮੌਕੇ ਵਾਲਾ ਮੌਕੇ ਵਾਲਾ ਆ, ਪਰ ਬਹੁਤ ਜ਼ਿਆਦਾ ਫਰਕ ਆ ਪਲੇਅਰਾਂ 'ਚ।
ਅੱਛਾ,
ਹਾਂਜੀ, ਬਹੁਤ ਜ਼ਿਆਦਾ ਆਪਾਂ ਵਿਚਰਦੇ ਨਾ।
ਹਾਂ,
ਇਹ ਜਿਹੜੇ ਕੁਝ ਕੋਚ ਨਵੇਂ ਉੱਠੇ ਆ, ਨਵੇਂ ਪਲੇਅਰਾਂ ਨੂੰ ਇਹ ਬੰਨੇ ਤੋਰਤਾ ਜਿਨ੍ਹਾਂ ਨੇ, ਜਿਹੜੇ ਪਲੇਅਰਾਂ ਦੀ ਡੰਡ ਲੱਥ ਗਈ ਇਹ ਚੀਜ਼ 'ਚ ਜਾ ਕੇ। ਪਰ ਮੈਂ ਜਿੰਨੇ ਸੀਨੀਅਰ ਪਲੇਅਰਾਂ ਨੂੰ ਆਪਣੇ ਮਿਲਿਆ ਨਾ, ਉਹ ਸਾਰੇ ਇਹ ਚੀਜ਼ ਤੋਂ ਪਰਹੇਜ਼ ਰੱਖਦੇ ਆ ਤੇ ਕਹਿੰਦੇ ਵੀ ਆ ਹਰ ਇੱਕ ਨੂੰ।
ਵਾਹ ਜੀ ਵਾਹ, ਕੀ ਬਾਤ, ਵੈਰੀ ਗੁੱਡ।
ਬਹੁਤ ਪਲੇਅਰ ਆ ਜਿਹੜੇ ਮੇਰੇ ਨਾਲ ਖੇਡੇ ਵੀ ਆ, ਜਿੰਨਾ ਕਦੀ ਨਹੀਂ ਕੁਛ ਲਾਇਆ।
ਹੂੰ ਉਹ ਚਲੋ ਇਹ ਨਾਰਮਲ ਗੱਲਾਂ ਆ ਯਾਰ, ਬੇਸਿਕ।
ਹਾਂ, ਵਰਕਆਊਟ ਤੁਹਾਨੂੰ ਪਤਾ ਉਹ ਚੱਲਦਾ, ਸੀ ਫੋਰ ਸੀ ਫੋਰ ਹੋ ਗਈ ਜਾਂ ਹੋਰ ਹੋ ਗਈ, ਇਹ ਚੀਜ਼ਾਂ ਤੇ ਚੱਲਦੀਆਂ।
ਹਾਂ, ਸਾਰੇ ਇਹ ਤਾਂ ਸਪਲੀਮੈਂਟਸ ਵਗੈਰਾ ਨੋ ਪ੍ਰੋਬਲਮ,
ਹਾਂ, ਇੰਜਰੀ ਆ, ਵੋਰਨ ਵਗੈਰਾ, ਪੇਨ ਕਿਲਰ, ਇਹ ਤੇ ਚੱਲਦਾ ਕਿ ਜਦੋਂ ਸੱਟਾਂ ਪਿੱਟਾਂ ਲੱਗੀਆਂ ਖੇਡਣਾ।
ਨਾਰਮਲ।
ਹੁਣ ਸਿਆਲ 'ਚ ਆਪਣੇ ਇੰਡੀਆ 'ਚ ਠੰਡ ਇੰਨੀ ਹੁੰਦੀ ਆ, ਡੇਲੀ ਨਹੀਂ ਖੇਡ ਹੁੰਦਾ, ਫਿਰ ਪੇਨ ਕਿਲਰ ਤਾਂ ਲੈਣਾ ਪੈਂਦਾ।
ਯੈਸ, ਚਾਹੀਦਾ ਚਾਹੀਦਾ ਨਹੀਂ,
ਗੋਡੇ ਹੁਣ ਹਰ ਇੱਕ ਦਾ ਕੋਈ ਪਲੇਅਰ ਦਾ ਆਪਰੇਸ਼ਨ ਹੋਇਆ, ਕਿਸੇ ਦਾ ਏਸੀ ਪੀਸੀਐਲ ਟੁੱਟੇ ਆ, ਉੱਦਾਂ ਖੇਡਣਾ ਪੈਂਦਾ, ਮੋਢਿਆਂ ਦੀ ਸੱਟਾਂ, ਉਹ ਪੇਨ ਕਿਲਰ ਚੱਲ ਜਾਂਦਾ। ਪਰ ਹੁਣ ਪਲੇਅਰ ਬਹੁਤ ਸਿਆਣੇ ਹੋਏ ਆ ਇਸ ਚੀਜ਼ ਤੋਂ, ਮੌਕੇ ਵਾਲੀ ਤੋਂ ਇਹ।
ਵੈਰੀ ਗੁੱਡ।
ਪਰ ਇਹ ਆ ਕਿ ਜਿਹੜੇ ਨਵੇਂ ਕੋਚ ਬਣੇ ਆ, ਘਰੋਂ ਉੱਠ ਕੇ ਪਲੇਅਰਾਂ ਨੂੰ ਖੜ ਕੇ ਨਿਆਣਿਆਂ ਨੂੰ ਜਾ ਕੇ ਲਿਫਾਫਾ ਫੜਾਉਂਦੇ, ਲਾ ਲਓ ਇੱਦਾਂ ਤਗੜੀ ਟੀਮ ਨਾਲ ਮੈਚ ਆ, ਤੁਸੀਂ ਸ਼ੋਅ ਹੋ ਜਾਓਗੇ, ਤੁਹਾਡੀ ਬਾਹਰ ਦੀ ਗੱਲ ਹੋ ਜਾਊ, ਉਹ ਗਲਤ ਕਰ ਰਹੇ ਆ।
ਗਲਤ, ਉਹ ਖਿਲਵਾੜ ਕਰ ਰਹੇ ਉਹਨਾਂ ਨੂੰ।
ਆਪ ਖੇਡੇ ਨਹੀਂ ਆ। ਹਾਂ, ਉਹ ਉਹ ਚੀਜ਼ ਜਿੱਦਾਂ ਹੁਣ ਪਹਿਲੀਆਂ ਆਪਾਂ ਪੁਰਾਣੇ ਟਾਈਮ ਦੇ ਕੱਢ ਕੇ ਵੇਖ ਲਈਏ ਮੈਚ, ਪੰਜਾਬ ਫੈਡਰੇਸ਼ਨ ਚੱਲਦੀ, ਨਾਰਥ ਵੀ ਚੱਲਦੀ, ਹੁਣ ਮੇਜਰ ਲੀਗ ਆ, ਉਹਨਾਂ ਦੀ ਟੀਮਾਂ ਨਾਲ ਜਿਹੜੇ ਕੋਚ ਸੀ ਉਹਨਾਂ ਖੁਦ ਕਬੱਡੀ ਖੇਡੀ।
ਹੂੰ ਯੈਸ,
ਹੁਣ ਅੱਧੀਆਂ ਜ਼ਿਆਦੀਆਂ ਟੀਮਾਂ ਉਹ ਜਿਨ੍ਹਾਂ ਦੇ ਕੋਚ ਹੀ ਉਹ ਜਿਨ੍ਹਾਂ ਨੂੰ ਕਬੱਡੀ ਦਾ ਪਤਾ ਨਹੀਂ ਆ, ਉਹਦੇ ਭਾਜੀ ਕੀ ਕਰਾਂਗੇ?
ਸਹੀ ਗੱਲ ਹੈ। ਉਧਰੋਂ ਜਗਤਾਰ ਧਨੌਲਾ ਕੋਚ ਹੁੰਦਾ ਸੀਗਾ, ਟੌਪ ਦਾ ਸਟਾਪਰ ਰਿਹਾ, ਸਾਡੇ ਨਾਲ ਵੀ ਖੇਡਦੇ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਖਾਨੋ ਵਾਲੀ ਕੋਚ ਹੁੰਦਾ ਸੀਗਾ ਟੀਮ ਐਨ ਉਧਰ ਕਿੰਨਾ ਲੰਮੀ ਚਲਾਈ ਆ।
ਆ ਡਿਪਟੀ ਚੜੇਕ ਚੜੇਕ ਸਾਹਿਬ ਦੇ, ਹਾਂਜੀ, ਚਾਈਨਾ ਸਾਹਿਬ ਹੈ, ਹਾਂਜੀ ਹਾਂਜੀ
ਸ਼ਰੈਕ ਸਾਹਿਬ ਹੁੰਦੇ ਸੀਗੇ ਕੋਚ, ਟੀਮ ਚਲਾਉਣੀ। ਚੈਨਾ ਚੈਨਾ ਹੁੰਦਾ ਸਦਮਾ ਵਾਲਾ ਸਾਡਾ ਵੀਰ। ਕਿੰਨੇ ਲੰਮੇ ਲੰਮੇ ਬੰਦੇ ਸਮਾਂ ਖੇਡ ਕੇ ਕੋਚ ਬਣੇ ਸੀ ਤੇ ਟੀਮਾਂ ਵੀ ਬੜੀਆਂ ਲੰਮੇ ਸਮੇਂ ਚਲਾਈਆਂ।
ਹਾਂਜੀ। ਫੈਡਰੇਸ਼ਨ ਵੀ ਬਹੁਤ ਵਧੀਆ ਰਹੀ ਇਹਨਾਂ ਦੀ।
ਫੈਡਰੇਸ਼ਨ ਵੀ ਬਹੁਤ ਵਧੀਆ ਰਹੀ ਔਰ ਵਧੀਆ ਟੀਮਾਂ, ਵਧੀਆ ਪਲੇਅਰ ਪੈਦਾ ਕੀਤੇ ਨੇ।
ਹਾਂਜੀ ਹਾਂਜੀ। ਹੁਣ ਜਿੱਦਾਂ ਸ਼ਾਹਕੋਟ ਦਾ ਕੋਚ ਆ, ਉਹਨੇ ਕਬੱਡੀ ਖੇਡੀ ਆਪ, ਉਹਨੂੰ ਪਤਾ।
ਯੈਸ,
ਆਪਣਾ ਬਿੰਦੂ ਫਰਵਾਲੇ ਹਣੀ ਹੋ ਗਏ, ਹੋਰ ਵੀ ਬੰਦੇ ਹੋ ਗਏ, ਆਪਣੇ ਟੀਮਾਂ ਲੈ ਕੇ ਆਉਂਦੇ ਆ, ਉਹਨਾਂ ਕਬੱਡੀ ਖੇਡੀ ਆ।
ਹੂੰ ਹੂੰ
ਹੁਣ ਜਿਹਨਾਂ ਨਹੀਂ ਕਬੱਡੀ ਖੇਡੀ, ਉਹ ਪਲੇਅਰ ਨੂੰ ਕੀ ਮੱਤ ਦੇਣਗੇ, ਉਹਨਾਂ ਨੂੰ ਖੁਦ ਨਹੀਂ ਪਤਾ। ਉਹਨਾਂ ਨੇ ਸਿਰਫ ਨੰਬਰ ਲੈਣ ਨਾਲ ਕਿ ਸਾਡੀ ਟੀਮ 'ਚ ਰਾਤ ਨੂੰ ਸਾਨੂੰ ਹਿੱਸਾ ਮਿਲ ਜੂਗਾ ਨਾਲ।
Exactly, no, that's not good.
ਹਾਂਜੀ।
ਅੱਛਾ, ਬਹੁਤ ਵਧੀਆ ਲੱਗਦਾ ਜਦੋਂ ਗੱਲਾਂ ਕਰੀਏ, ਲੰਬੀਆਂ ਬਹੁਤ ਗੱਲਾਂ ਅੱਜ ਮੈਚ ਸ਼ੁਰੂ ਹੋਣ ਹੋ ਜਾਣੇ, ਆਪਾਂ ਇਸ ਕਰਕੇ ਇੰਟਰਵਿਊ ਛੋਟੀ ਰੱਖੀ ਆ। ਸੋ ਲੰਬੀ ਇੰਟਰਵਿਊ ਵੀ ਕਰਾਂਗੇ ਰਾਜੇ ਤੁਹਾਡੇ ਨਾਲ, ਤੇ ਤੁਹਾਡੇ ਚਾਹਣ ਵਾਲਿਆਂ ਲਈ ਤੇ ਜਿਹੜੇ ਤੁਹਾਡੇ ਪਰਿਵਾਰ ਦੇਖ ਰਹੇ ਉਹਨਾਂ ਲਈ ਕੋਈ ਮੈਸੇਜ, ਤੁਹਾਡੇ ਲਈ ਦੁਆਵਾਂ ਕਰਦੇ ਰਹਿੰਦੇ ਨੇ।
ਮੈਂ ਭਾਈ ਸਾਰਿਆਂ ਦਾ ਧੰਨਵਾਦ ਕਰਦਾ। ਜਿੱਦਾਂ ਮੇਰਾ ਪਿੰਡ ਹੈ, ਮੇਰਾ ਪਿੰਡ ਦਾ ਬਹੁਤ ਸਹਿਯੋਗ ਆ।
ਆਪਣੇ ਪਿੰਡ ਦਾ ਏਰੀਆ ਜਿੱਥੇ ਪੈਂਦਾ ਦੱਸੋ, ਕਿੱਥੇ ਕੁ ਪਿੰਡ ਪੈਂਦਾ?
ਮੇਰਾ ਬਾਘਾ ਟਾਰੀ ਲਾਗੇ ਘਰਿੰਡੇ ਥਾਣੇ ਦੇ ਨਾਲ ਹੀ ਪਿੰਡ ਹੈ ਪੱਧਰੀ।
ਅੱਛਾ ਜੀ,
ਜਿਹਦਾ ਹਾਈਵੇ ਹਾਈਵੇ ਰੋਡ ਜਾਂਦਾ ਹੈ ਪਾਕਿਸਤਾਨ ਨੂੰ, ਉਹਦੇ ਉੱਪਰ ਹੀ ਆ ਪਿੰਡ, ਕਿਲੋਮੀਟਰ ਉੱਤਰ ਕੇ।
ਹਾਂ, ਪਿੰਡ ਵਾਲਿਆਂ ਦਾ thank you ਕਰਦੇ ਹੋ ਤੁਸੀਂ?
ਹਾਂਜੀ, ਪਿੰਡ ਵਾਲਾ ਬਹੁਤ ਸਪੋਰਟ ਹੈ ਪਿੰਡ ਦੇ, ਤਦ ਕਰਕੇ thank you ਕਰਦੇ ਆ ਕਿ ਜੇ ਇੱਕ ਪਲੇਅਰ ਮੈਂ ਪਿੰਡੋਂ ਪਹਿਲਾਂ ਇਕੱਲਾ ਪਲੇਅਰ ਹਾਂ ਪਿੰਡ ਦਾ, ਬਾਕੀ ਚਲੋ ਪਹਿਲੇ ਖੇਡਦੇ ਉਹ ਉੱਥੇ ਹੀ ਖੇਡ ਕੇ ਉੱਥੇ ਹੀ ਰਹਿ ਗਏ, ਕਿਉਂਕਿ ਇੱਕ ਤਾਂ ਪਤਾ ਨਹੀਂ ਸਾਡੇ ਮਾਝੇ ਨੂੰ ਪਤਾ ਨਹੀਂ।
ਹੂੰ ਹੂੰ ਤੁਹਾ ਤੁਸੀਂ ਨਾਂ ਬਣਾਇਆ ਪਿੰਡ ਦਾ,
ਹਾਂਜੀ, ਤੇ ਬਹੁਤ ਅਰਦਾਸ ਬੇਨਤੀ ਕਰਦੇ ਪਿੰਡ ਵਾਲੇ ਆਪਣੇ ਕਰਕੇ, ਉਹਨਾਂ ਦੇ ਪੈਰਾਂ ਕਰਕੇ ਇਹਦੇ ਤੱਕ ਪਹੁੰਚ ਗਏ।
ਕੀ ਬਾਤ ਹੈ। Thank ਹੂੰ ਤੇ ਪਰਿਵਾਰ?
ਤੇ ਚਾਅ ਵੀ ਬਹੁਤ ਕਰਦਾ ਪਰਿਵਾਰ ਵੀ ਬਹੁਤ ਚਾਅ ਕਰਦਾ, ਜਿੰਨਾ ਪਰਿਵਾਰ ਕਰਦਾ ਉਨਾ ਹੀ ਪਿੰਡ ਕਰਦਾ, ਕਿਉਂਕਿ ਸਾਰਾ ਪਿੰਡ ਹੀ ਪਰਿਵਾਰ ਵਰਗਾ ਆਪਣਾ, ਬਹੁਤ ਇੱਜ਼ਤ ਮਾਣ ਕਰਦੇ ਪਿੰਡ ਵਾਲੇ।
ਹੂੰ ਕੀ ਬਾਤ, ਬਹੁਤ, ਹਾਂ, ਵੈਰੀ ਗੁੱਡ। ਇਸੇ ਤਰ੍ਹਾਂ ਇਤਮਾਨ ਬਣਿਆ ਰਹੇ ਜੀ, ਬਹੁਤ ਖੁਸ਼ੀ ਹੁੰਦੀ ਆ। ਤੇ ਰਾਜੇ ਆਪਣੇ ਜਿਹੜਾ ਮੇਰਾ ਲਾਸਟ ਕੁਐਸਚਨ ਇਹ ਸੀਗਾ ਕਿ ਜਿਹੜੀ ਤੁਹਾਡਾ ਉਸਤਾਦ ਜਿਹੜਾ ਨਾ ਹੋਇਆ ਕੋਈ ਕਿ ਜਾਂ ਵੈਸੇ ਹੀ ਸ਼ੁਰੂ ਕਰਤੀ ਕਿ ਉਸਤਾਦ ਵੀ ਹੋਇਆ?
ਹਾਂਜੀ, ਮੈਂ ਭਾਜੀ ਵੈਸੇ ਸ਼ੁਰੂ ਕੀਤੀ, ਉਸਤਾਦ ਮੇਰੇ ਪਿੰਡ ਤੋਂ ਹੀ, ਜਿੱਦਾਂ ਮਤਲਬ ਸੀਨੀਅਰ ਪਲੇਅਰ ਲਖਵੀਰ ਲੱਖਾ ਮੇਰਾ ਮਾਮਾ ਲੱਗਦਾ, ਤੇ ਕਰਮਜੀਤ ਉਹਨਾਂ ਦੀ ਡੈਥ ਹੋ ਗਈ ਆ, ਤੇ ਕੁਝ ਪਿੰਡ ਦੇ ਉੱਦਾਂ ਸੀਨੀਅਰ ਪਲੇਅਰ ਸੀ, ਉਹਨਾਂ ਨੇ ਸ਼ੁਰੂ ਕੀਤੀ।
ਅੱਛਾ ਜੀ। ਹੂੰ
ਉਸ ਤੋਂ ਬਾਅਦ ਮੈਂ ਸੁਲਤਾਨੀ ਸਾਹਿਬ ਜਾਣ ਡਿਆ ਪਿਆ, ਗੋਪੀ ਲਾਹੌਰੀ ਮੱਲ ਵਾਲਾ, ਹੈਪੀ ਲਾਹੌਰੀ ਮੱਲ, ਰਾਣਾ ਤੇ ਟਿੱਬੀ ਵਾਲਾ ਗੋਪੀ ਮੁੰਡਾ ਖੇਡਦਾ ਜਿਹੜਾ ਯੂਰਪ ਖੇਡਣ ਦਾ, ਇਹ ਇਕੱਠੇ ਹੁੰਦੇ ਆ। ਉਸ ਤੋਂ ਬਾਅਦ ਮੈਂ ਕੁਲਵੰਤ ਜੋਗੇ ਵਾਲੇ ਤੋਂ ਮਿਹਨਤ ਲਾਈ ਆ, ਆਪਣਾ ਬਾਬਾ ਨੋਧ ਸਿੰਘ ਚੱਬੇ, ਤੇ ਉਹਨਾਂ ਕੋਲ ਮਿਹਨਤ ਕੀਤੀ ਆ।
ਹੂੰ ਹੂੰ
ਦੌਲਤ ਭਾਜੀ ਬੁੱਢੇ ਤੇ ਵਾਲਾ, ਉਹਨਾਂ ਕੋਲ ਮਿਹਨਤ ਕੀਤੀ। ਇਹ ਉਸਤਾਦ ਹੈ ਆਪਣੇ ਜਿੱਦਾਂ, ਪਰ ਸਟਾਰਟਿੰਗ ਜਿਹੜੀ ਮੇਰੀ ਪਿੰਡ ਤੋਂ ਹੋਈ ਆ, ਉਸਤਾਦ ਮੇਰੇ ਪਿੰਡ ਵਾਲੇ ਜਿਹਨਾਂ ਸ਼ੁਰੂ ਕਰਾਈ, ਬਾਕੀ ਮਿਹਨਤ ਕਰਾਈ ਕੁਲਵੰਤ ਜੋਗੇ ਵਾਲੇ ਨੇ।
ਵਾਹ ਜੀ, ਵਾਹ ਜੀ,
ਤੁਸੀਂ ਸੁਣਿਆ ਹੋਣਾ ਗਗਨ ਜੋਗੇ ਵਾਲੇ ਆ।
ਬਹੁਤ ਚੰਗੀ ਤਰ੍ਹਾਂ ਮੈਂ ਸੁਣਿਆ।
ਹਾਂਜੀ, ਵਧੀਆ ਕੋਚ ਆ, ਉਹਨਾਂ ਕੋਲ ਮਿਹਨਤ ਲਾਈ ਆਪਾਂ।
ਕੀ ਬਾਤ ਰਾਜੇ, ਬਹੁਤ ਬਹੁਤ thank you ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂਜੀ,
ਭਲਵਾਨ ਜੀ, ਇਸੇ ਤਰ੍ਹਾਂ ਮਾਂ ਖੇਡ ਕਬੱਡੀ ਦੇ ਵਿੱਚ ਭੜਥੂ ਪਾਉਂਦੇ ਰਹੋ, ਬੜੇ ਬੜੇ ਰੇਡਰਾਂ ਨੂੰ ਤੁਸੀਂ ਰੋਕਦੇ ਹੋ। ਅੱਜ ਵੀ ਤੁਹਾਡੀ ਗੇਮ ਬਹੁਤ ਵਧੀਆ ਲੱਗੂਗੀ। Thank you so much ਸਾਡੇ ਨਾਲ ਗੱਲ ਕਰਨ ਲਈ।
Okay by, thank you.
Thank you so much. ਆ ਗਿਆ ਭਾਜੀ ਆ।